ਮੈਂ ਤੁਹਾਡਾ ਪੱਤਰਕਾਰ Bhinder Maan। ਇਹ ਸੋਸ਼ਲ ਮੀਡੀਆ ਤੇ ਜੋ ਤਸਵੀਰ ਤੁਸੀਂ ਵੇਖ ਰਹੇ ਹੋ, ਇਹ ਸੋਸ਼ਲ ਮੀਡੀਆ ਤੇ ਇਹ ਔਰਤ ਰੀਲਾਂ ਬਣਾ ਕੇ, ਗੰਦਮੰਦ ਪਰੋਸ ਕੇ ਬਹੁਤ ਮਸ਼ਹੂਰ ਸੀ, ਜੋ ਨਾ ਸੁਣਨ ਯੋਗ ਇੰਨਾ ਗੰਦ ਬੋਲਦੀ ਸੀ, ਇੰਨਾ ਗੰਦਮੰਦ ਬੋਲਦੀ ਸੀ ਕਿ ਸੁਣਨ ਯੋਗ ਨਹੀਂ ਸੀ। ਇਹ ਯੂਪੀ ਬਿਹਾਰ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ, ਜਦ ਕਿ ਇਹ ਅੱਜ ਕੱਲ੍ਹ ਬਹੁਤ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ਲੁਧਿਆਣਾ ਦੇ ਵਿੱਚ ਰਹਿ ਰਿਹਾ, ਪਰ ਇਹਦੇ ਗੰਦ ਮੰਦ ਬੋਲਣ ਕਾਰਨ ਇਹਦੇ ਪਰਿਵਾਰਕ ਮੈਂਬਰ, ਇਹਦੀਆਂ ਭੈਣਾਂ, ਇਹਦੇ ਭਰਾ, ਉਹ ਵੀ ਇਹਦੇ ਨਾਲ ਖੜਨ ਨੂੰ ਤਿਆਰ ਨਹੀਂ। ਹੁਣ ਇਸ ਦੀ ਮੌਤ ਹੋ ਗਈ। ਮੌਤ ਕਿਵੇਂ ਹੋਈ, ਮੌਤ ਦੇ ਕਾਰਨਾਂ ਦਾ ਕੁਝ ਨਹੀਂ ਪਤਾ ਲੱਗ ਰਿਹਾ, ਪਰ ਇਸ ਦੀ ਜਾਂਚ ਕਰਵਾਉਣ ਦੇ ਲਈ ਇਸ ਦਾ ਪਰਿਵਾਰਕ ਮੈਂਬਰ ਕੋਈ ਵੀ ਸਾਹਮਣੇ ਨਹੀਂ ਆ ਰਿਹਾ। ਦੇਖੋ, ਮੌਤ ਹੋ ਜਾਣਾ ਮਾੜੀ ਗੱਲ ਹੈ, ਪਰ ਇਸ ਔਰਤ ਦੇ, ਜਿਹੜੀ ਔਰਤ ਸੋਸ਼ਲ ਮੀਡੀਆ ਤੇ ਹਰ ਸਮੇਂ ਗੰਦੀਆਂ ਗੱਲਾਂ ਕਰਦੀ ਸੀ, ਗੰਦ ਬੋਲਦੀ ਸੀ, ਮਾੜਾ ਬੋਲਦੀ ਸੀ, ਜਿਸ ਦਾ ਪੰਜਾਬ ਦੀਆਂ ਧੀਆਂ ਭੈਣਾਂ ਤੇ ਵੀ ਬੁਰਾ ਅਸਰ ਪੈਂਦਾ ਸੀ, ਪਰ ਲੋਕ ਇਸ ਦੀ ਮੌਤ ਤੇ ਵੀ ਜਸ਼ਨ ਮਨਾ ਰਹੇ ਨੇ। ਕਹਿੰਦੇ ਵਧੀਆ ਹੋ ਗਿਆ, ਵਧੀਆ ਹੋ ਗਿਆ ਵੀ ਗੰਦ ਸਾਫ਼ ਹੋ ਗਿਆ। ਕਹਿੰਦੇ ਵੀ ਗੰਦ ਸਾਫ਼ ਹੋ ਗਿਆ, ਵੀ ਜਿਹੜਾ ਗੰਦ ਪਰੋਸਦੀ ਸੀ ਵੀ ਉਹ ਵਧੀਆ ਹੋ ਗਿਆ, ਇਹਦਾ ਅੰਤ ਹੋ ਗਿਆ, ਕਿਉਂਕਿ ਇਹ ਸਮਾਜ ਵਿੱਚ ਬੁਰਾਈ ਫੈਲਾ ਰਹੀ ਸੀ, ਸਮਾਜ ਵਿੱਚ ਮਾੜੇ ਅਨਸਰਾਂ ਨੂੰ ਖੜਾ ਕਰ ਰਹੀ ਸੀ। ਇਸ ਦੇ ਨਾਲ ਜਿਹੜੀਆਂ ਪੰਜਾਬ ਦੀਆਂ ਧੀਆਂ ਭੈਣਾਂ, ਔਰਤਾਂ ਤੇ ਵੀ ਬੁਰਾ ਅਸਰ ਪੈਂਦਾ ਸੀ। ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਕਰਕੇ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਹਿੰਦੀ ਸੀ, ਪਰ ਹੁਣ ਇਸ ਦੀ ਮੌਤ ਹੋ ਗਈ। ਇਸ ਦਾ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ਲੁਧਿਆਣਾ ਦੇ ਵਿੱਚ ਰਹਿ ਰਿਹਾ, ਪਰ ਮੌਤ ਦੀ ਜਾਂਚ ਕਰਵਾਉਣ ਦੇ ਲਈ ਨਾ ਤਾਂ ਕੋਈ ਭਰਾ ਅੱਗੇ ਆ ਰਿਹਾ ਤੇ ਨਾ ਹੀ ਕੋਈ ਭੈਣ ਅੱਗੇ ਆ ਰਹੀ ਹੈ। ਲੋਕ ਇਸ ਦੀ ਮੌਤ ਦਾ ਜਸ਼ਨ ਵੀ ਮਨਾ ਰਹੇ ਨੇ, ਕਹਿੰਦੇ ਵਧੀਆ ਹੋ ਗਿਆ ਵੀ ਇਹ ਪੰਜਾਬ ਦੇ ਵਿੱਚ ਗੰਦ ਪਾ ਰਹੀ ਸੀ। ਇਹਦਾ ਨਾਮ ਕੁਝ ਹੋਰ ਸੀ ਪਹਿਲਾਂ, ਜੋ ਯੂਪੀ ਬਿਹਾਰ ਵਾਲਿਆਂ ਦੇ ਨਾਂ ਹੁੰਦੇ ਨੇ, ਪਰ ਇਹਨੇ ਪੰਜਾਬ ਦੇ ਵਿੱਚ ਆ ਕੇ ਆਪਣਾ ਨਾਮ ਕਮਲ ਕੌਰ ਰੱਖ ਲਿਆ। ਤੇ ਬਹੁਤ ਇਹਨੂੰ ਇਹ ਜਿਹੜੇ ਸਿੱਖ ਜਥੇਬੰਦੀਆਂ ਨੇ, ਨਿਹੰਗ ਸਿੰਘਾਂ ਨੇ ਤੇ ਹੋਰ ਸਮਾਜ ਸੇਵੀ ਲੋਕਾਂ ਨੇ ਬਹੁਤ ਸਮਝਾਇਆ ਇਹਨੂੰ ਵੀ ਭਾਈ ਤੂੰ ਅਜਿਹਾ ਕੰਮ ਨਾ ਕਰ, ਅਜਿਹੀਆਂ ਗੰਦੀਆਂ ਮੰਦੀਆਂ ਰੀਲਾਂ ਨਾ ਬਣਾ, ਗੰਦ ਨਾ ਬੋਲ, ਪਰ ਇਹ ਨਾ ਟਲੀ। ਪਰ ਹੁਣ ਕਿਸੇ ਨੇ ਇਹਦਾ ਕਤਲ ਕਰਤਾ ਜਾਂ ਕਤਲ ਹੋ ਗਿਆ ਜਾਂ ਇਹਨੇ ਆਪ ਸੁਸਾਈਡ ਕਰ ਲਈ, ਇਸ ਬਾਰੇ ਆਪਾਂ ਨੂੰ ਕੁਝ ਨਹੀਂ ਪਤਾ, ਪਰ ਇਹ ਮੌਤ ਹੋ ਗਈ ਇਹਦੀ। ਜਸ਼ਨ ਮਨਾਏ ਜਾ ਰਹੇ ਨੇ, ਲੋਕ ਕਹਿੰਦੇ ਵੀ ਵਧੀਆ ਹੋ ਗਿਆ, ਪੰਜਾਬ ਚੋਂ ਗੰਦ ਸਾਫ਼ ਹੋ ਗਿਆ। ਹੁਣ ਮੈਂ ਜਿਹੜੇ ਔਰਤਾਂ ਜਿਹੜੀਆਂ ਗੰਦ ਮੰਦ ਬੋਲਦੀਆਂ ਨੇ, ਜਿਹੜੀਆਂ ਆਪਣੇ ਸਰੀਰ ਨੂੰ ਦਿਖਾਉਂਦੀਆਂ ਨੇ, ਉਹਨਾਂ ਔਰਤਾਂ ਨੂੰ ਇਸ ਦੀ ਜਿਹੜੀ ਮੌਤ ਹੋਈ ਆ ਉਸ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਭਾਈ ਇਹ ਪੰਜਾਬ ਹੈ, ਵੀ ਪੰਜਾਬ ਦੇ ਵਿੱਚ ਕੋਈ ਵੀ ਜੋ ਕੋਈ ਮਾੜਾ ਕਰਦਾ ਜਾਂ ਮਾੜਾ ਬੋਲਦਾ, ਲੋਕ ਬਰਦਾਸ਼ਤ ਨਹੀਂ ਕਰਦੇ ਹੈਗੇ, ਲੋਕ ਬਰਦਾਸ਼ਤ ਨਹੀਂ ਕਰਦੇ ਹੈਗੇ। ਇਸ ਕਰਕੇ ਆਪਣਾ ਧਿਆਨ ਨਾਲ ਬੋਲਿਆ ਕਰੋ, ਜੋ ਸਮਾਜ ਨੂੰ ਸੇਧ ਦੇਣ ਵਾਲੀਆਂ ਗੱਲਾਂ ਹੁੰਦੀਆਂ ਨੇ ਉਹੀ ਬੋਲਿਆ ਕਰੋ। ਹੁਣ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਵੀ ਇਹ ਚੰਗਾ ਹੋਇਆ ਜਾਂ ਮਾੜਾ ਹੋਇਆ, ਇਹ ਤੁਸੀਂ ਦੱਸ ਸਕਦੇ ਹੋ ਜੋ ਇਹਦੇ ਨਾਲ ਹੋਇਆ, ਪਰ ਮੈਂ ਤਾਂ ਤੁਹਾਨੂੰ ਜਿੰਨੀ ਜਾਣਕਾਰੀ ਸੀ ਦੱਸ ਦਿੱਤੀ।